ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬੇਕਾਬੂ ਹੋਈ ਬੱਸ ਨੇ ਕੁਚਲਿਆ ਨੌਜਵਾਨ, ਹੋਈ ਮੌਤ। ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਸ਼ੁਰੂ ਕੀਤੀ ਗਈ ਆਪਣੀ ਕਾਰਵਾਈ। ਜਾਣਕਾਰੀ ਮੁਤਾਬਕ ਬਠਿੰਡਾ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਕੰਮ ਕਰਦਾ ਇੱਕ ਨੌਜਵਾਨ, ਜਿਸ ਨੂੰ ਕਿ ਉਸ ਦਾ ਹੀ ਰਿਸ਼ਤੇਦਾਰ ਉਸ ਨੂੰ ਅੱਜ ਦੁਪਹਿਰ ਬੱਸ ਚੜ੍ਹਾਉਣ ਦੇ ਲਈ ਬੱਸ ਸਟੈਂਡ ਵਿਖੇ ਆਇਆ ਸੀ, ਤਾਂ ਜਦੋਂ ਉਸ ਨੂੰ ਛੱਡ ਕੇ ਉਹ ਵਾਪਸ ਜਾ ਗਿਆ ਤਾਂ ਉਸ ਨੂੰ ਇਤਲਾਹ ਮਿਲੀ ਕਿ ਉਸ ਦੇ ਰਿਸ਼ਤੇਦਾਰ ਦਾ ਬੱਸ ਦੇ ਨਾਲ ਦੁਰਘਟਨਾ ਹੋ ਗਈ ਹੈ ਤੇ ਬੱਸ ਉਸ ਦੇ ਉੱਪਰ ਚੜ੍ਹ ਗਈ ਹੈ। ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪੁੱਜਾ ਤਾਂ ਦੇਖਿਆ ਕਿ ਉਸ ਦੇ ਰਿਸ਼ਤੇਦਾਰ ਦੀ ਮੌਤ ਹੋਈ ਪਈ ਸੀ ਅਤੇ ਭਾਰੀ ਇਕੱਠ ਹੋਇਆ ਪਿਆ ਸੀ। ਜਿਸ ਤੋਂ ਬਾਅਦ ਉਸ ਦੇ ਵੱਲੋਂ ਤੁਰੰਤ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਅਤੇ ਪੁਲਿਸ ਨੂੰ ਵੀ ਸਾਰੇ ਘਟਨਾਕ੍ਰਮ ਦੀ ਸੂਚਨਾ ਦਿੱਤੀ ਗਈ। ਮੁੱਢਲੇ ਤੌਰ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਵੀ ਦੋਸ਼ ਲਗਾਇਆ ਗਿਆ ਹੈ ਕਿ ਬੱਸ ਦੀਆਂ ਬ੍ਰੇਕਾਂ ਆਦਿ ਫੇਲ ਸਨ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਪਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਮਕੈਨੀਕਲ ਰਿਪੋਰਟ ਆਦਿ ਵੀ ਲਈ ਜਾ ਰਹੀ ਹੈ ਤੇ ਇਸ ਮਾਮਲੇ ਤੇ ਆਪਣੀ ਕਾਰਵਾਈ ਆਰੰਭੀ ਗਈ ਹੈ।
ਨਵੀਨ ਕੁਮਾਰ।
ਅਹ ਕੀ ਨਾਮ ਸੀ ਜਿਹੜੇ ਬੱਸ ਦੇ ਥੱਲੇ ਆਏ?
ਰਜੇਸ਼ ਕੁਮਾਰ, ਮੇਰੇ ਜੀਜਾ ਜੀ ਸੀ।
ਅੱਛਾ, ਤੁਹਾਡੇ ਜੀਜਾ ਸੀ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਸੀ, ਕੀ ਕੰਮ ਕਰਦੇ ਸੀ ਉਹ?
ਇਹਨਾਂ ਦੀ ਉਮਰ ਹੈਗੀ ਚਾਲੀ ਤੋਂ ਬਿਆਲੀ ਸਾਲ ਦੀ ਉਮਰ ਸੀਗੀ। ਮੈਂ ਆਪਦੇ ਜੀਜਾ ਜੀ ਨੂੰ ਛੱਡਣ ਆਇਆ ਸੀ ਇੱਥੇ ਹੀ ਬੱਸ ਸਟੈਂਡ ਤੇ।
ਅੱਛਾ।
ਇਹਨਾਂ ਨੇ ਕਾਲਜ ਜਾਣਾ ਸੀਗਾ ਜੀ।
ਅੱਛਾ।
ਤੇ ਮੈਂ ਇਹਨਾਂ ਨੂੰ ਛੱਡਣ ਆਇਆ ਸੀਗਾ।
ਕਿਹੜੇ ਕਾਲਜ?
ਅਹ ਮਹਾ ਮਹਾਰਾਜਾ ਰਣਜੀਤ ਸਿੰਘ ਕਾਲਜ ਆ, ਇਹ ਡੱਬਵਾਲੀ ਰੋਡ ਤੇ ਹੈ ਜੀ।
ਸਿੰਘ ਰੋਡ।
ਇਹਨਾਂ ਨੂੰ ਮੈਂ ਛੱਡਣ ਆਇਆ ਸੀਗਾ ਜੀ ਤੇ ਮੈਂ ਛੱਡ ਕੇ ਨਾਲ ਦੀ ਨਾਲ ਗਿਆ। ਮੈਂ ਬੱਸ ਸਟੈਂਡ ਤੋਂ ਬਾਹਰ ਹੀ ਨਿਕਲਿਆ, ਇੰਨੇ ਨੂੰ ਮੇਰੇ ਕੋਲੇ ਕੋਈ ਮੈਸੇਜ ਆ ਗਿਆ। ਮੈਂ ਕਿਹਾ ਚਲੋ ਮੈਂ ਇਹਨਾਂ ਨੂੰ ਦੱਸ ਦੇਵਾਂ ਵੀ ਇੱਕ ਨਾਮ ਦੇਣਾ ਕਾਲਜ ਮੈਸੇਜ, ਤੇ ਇਹਨਾਂ ਨੂੰ ਦੱਸਣ ਆਇਆ ਤੇ ਇਹਨਾਂ ਨੂੰ ਆ ਕੇ ਇੱਥੇ ਇਕੱਠ ਹੋਇਆ ਪਿਆ ਸੀਗਾ ਬੱਸ ਸਟੈਂਡ ਦੇ ਅੱਗੇ, ਬੱਸ ਦੇ ਅੱਗੇ। ਤੇ ਮੈਂ ਆ ਕੇ ਦੇਖਿਆ ਮੇਰਾ ਜੀਜੇ ਦੇ ਮਤਲਬ ਕਿ ਉਹ ਥੱਲੇ ਆ ਚੁੱਕੇ ਸੀਗੇ ਬੱਸ ਦੇ, ਤੇ ਵਾਹਵਾ ਦੂਰ ਤੱਕ ਘੜੀਸ ਕੇ ਲੈ ਕੇ ਗਈ ਹੋਈ ਸੀ ਬੱਸ ਮਤਲਬ ਕਿ।
ਕਿਹੜੀ ਬੱਸ ਕਿਹੜੀ ਸੀ?
ਪੈਪਸੂ ਰੋਡਵੇਜ।
ਕਾਰਨ ਕੀ ਮੰਨਦੇ ਹੋ, ਕਿਵੇਂ ਹੋਇਆ ਇਹ ਸਾਰਾ ਹਾਦਸਾ?
ਧੱਕਾ ਹੋਇਆ ਜੀ ਇਹਨਾਂ ਨਾਲ, ਮਤਲਬ ਕਿ ਉਹਦੇ ਤੋਂ ਨਾ ਤੇ ਬ੍ਰੇਕ ਵੱਜੀ, ਲਾਪਰਵਾਹੀ ਨਾਲ ਨਾ ਕੋਈ ਹਾਰਨ ਮਾਰਿਆ ਉਹਨੇ, ਕੁਝ ਵੀ ਨਹੀਂ ਕੀਤਾ।
ਹੂੰ। ਤੇ ਸਵਾਰੀਆਂ ਨਾਲ ਭਰੀ ਸੀ ਬੱਸ?
ਹਾਂਜੀ ਹਾਂਜੀ, ਸਵਾਰੀਆਂ ਨਾਲ ਭਰੀ ਹੋਈ ਸੀਗੀ।
ਬੱਸ ਬਾਹਰ ਨੂੰ ਜਾ ਰਹੀ ਸੀ?
ਹਾਂਜੀ, ਬੱਸ ਬਾਹਰ ਨੂੰ ਜਾ ਰਹੀ ਸੀ।
ਅੱਛਾ, ਇਹ, ਅ, ਜੇਕਰ ਦੱਸਿਆ ਜਾ ਰਿਹਾ ਬ੍ਰੇਕ ਵੀ ਹੈ ਨਹੀਂ ਸੀ ਬੱਸ ਤੇ।
ਹਾਂਜੀ ਹਾਂਜੀ, ਉਹਨੇ ਹਾਰਨ ਵੀ ਨਹੀਂ ਦਿੱਤਾ, ਉਹਦੇ ਸਾਹਮਣੇ ਜਮਾਂ ਬਿਲਕੁਲ ਸਾਹਮਣੇ ਬੱਸ ਦੇ ਅੱਗੇ ਸੀਗਾ ਜੀ।
ਅ, ਕਿਹੜੇ ਕਾਲਜ 'ਚ ਕੀ ਕੰਮ ਕਰਦੇ ਨੇ?
ਹਾਂਜੀ।
ਕਾਲਜ 'ਚ ਕੀ ਕੰਮ ਕਰਦੇ ਨੇ?
ਕਾਲਜ 'ਚ ਕਲਰਕ ਲੱਗੇ ਹੋਏ ਨੇ।
ਕਲਰਕ।
ਹਾਂਜੀ।
ਤੇ ਕਿੰਨੀ ਉਮਰ ਕਿੰਨੀ ਸੀ?
ਬਿਆਲੀ ਸਾਲ।
ਪਰਿਵਾਰ 'ਚ ਕੌਣ ਕੌਣ ਹੈ?
ਅਹ ਮੇਰੀ ਭੈਣ ਆ ਤੇ ਇੱਕ ਬੱਚਾ ਜੀ, ਗਿਆਰਾਂ ਸਾਲਾਂ ਦੀ ਉਮਰ ਬੱਚੇ ਦੀ।
ਕਿੱਥੇ ਰਹਿੰਦੇ ਸੀ?
ਗੁਰੂ ਨਾਨਕਪੁਰਾ।
ਗੁਰੂ ਨਾਨਕਪੁਰ।
ਹਾਂਜੀ।
ਹੋਇਆ।
ਕਿੰਨੇ ਸਾਲ ਹੋ ਗਏ ਸੀ ਯੂਨੀਵਰਸਿਟੀ 'ਚ?
ਪੰਜ ਛੇ ਸਾਲ ਹੋ ਗਏ।
ਹਾਦਸਾ ਕਦੋਂ ਹੋਇਆ?
ਇਹ ਹੋਇਆ ਇੱਕ ਵੱਜ ਕੇ ਤੇ ਪੰਜਾਹ ਕੇ ਮਿੰਟ ਦੇ ਲਗਭਗ ਸੀਗੇ।
ਰੋਜ਼ ਦੀ ਤਰ੍ਹਾਂ ਛੱਡਣ ਜਾਂਦੇ?
ਹਾਂਜੀ ਹਾਂਜੀ, ਰੋਜ਼ ਦੀ ਤਾਂ।
ਤੇ ਤੁਹਾਨੂੰ ਜਦੋਂ ਮੈਸੇਜ ਮਿਲੇਗਾ, ਉਦੋਂ ਕਿੱਥੇ ਜੀ ਹੋਇਆ ਇਹ ਹਾਦਸਾ, ਕਿੱਥੇ ਜਿਵੇਂ?
ਹਾਂਜੀ। ਨਹੀਂ, ਮੈਸੇਜ ਨਹੀਂ ਮਿਲਿਆ ਮੈਨੂੰ। ਮੇਰੇ ਕੋਲ ਮੈਸੇਜ ਆਈ ਜਾਂਦਾ ਸੀ, ਮੈਂ ਉਹਨਾਂ ਨੂੰ ਮੈਸੇਜ ਦੇਣਾ ਸੀ, ਕਾਲਜ ਦਾ ਮੈਸੇਜ ਦੇਣਾ ਸੀਗਾ।
ਨਹੀਂ, ਤੁਹਾਨੂੰ ਇਤਲਾਹ ਕਦੋਂ ਮਿਲੀ ਹੈ?
ਮੈਂ ਬਾਹਰ ਹੀ ਨਿਕਲਿਆ ਸੀ ਬੱਸ ਸਟੈਂਡ ਤੋਂ ਤੇ ਮੈਂ ਬੱਸ ਸਟੈਂਡ ਦੇ ਅੰਦਰ ਹੀ।
ਇਹ ਹੋਇਆ ਕਿੱਥੇ, ਹਾਦਸਾ ਹੋਇਆ ਕਿੱਥੇ? ਅੰਦਰ ਹੀ ਹੋਇਆ?
ਹਾਂਜੀ ਹਾਂਜੀ।
ਫਿਰ ਪੁਲਿਸ ਨੂੰ ਇਤਲਾਹ ਦਿੱਤੀ, ਆ ਗਈ ਸੀ ਪੁਲਿਸ?
ਹਾਂਜੀ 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 ਜੀ।
ਕੀ ਕੀ ਮੰਗ ਕਰਦੇ?
ਇਨਸਾਫ ਮਿਲਣਾ ਚਾਹੀਦਾ ਜੀ।
ਅੱਜ ਸਾਨੂੰ ਇੱਕ ਰੁਕਾ ਮਸੂਲ ਹੋਇਆ ਜੀ, ਰਜੇਸ਼ ਕੁਮਾਰ ਪੁੱਤਰ ਬੁੱਧਰਾਮ, ਵਾਸੀ ਨੇੜੇ ਬਾਬਾ ਰਾਮਦੇਵ ਮੰਦਰ, ਨਾਨਕਪੁਰੇ ਮਹੱਲੇ ਦਾ ਜੀ।
ਹੂੰ। ਹਾਂਜੀ। ਹੂੰ। ਹੂੰ।
ਇਹ ਅਹ, ਗਿਆਨੀ ਜੈਲ ਸਿੰਘ ਯੂਨੀਵਰਸਿਟੀ ਉੱਥੇ ਅਹ, ਨੌਕਰੀ ਕਰਦੇ ਸੀਗੇ ਜੀ। ਇਹ ਆਪਣੇ ਰਿਸ਼ਤੇਦਾਰਾਂ ਨਾਲ ਇੱਥੇ ਬੱਸ ਅੱਡੇ ਆਏ ਸੀਗੇ ਜੀ।
ਅੱਛਾ ਜੀ। ਹਾਂਜੀ।
ਇੱਥੇ ਖੜ੍ਹੇ ਸੀਗੇ ਜੀ। ਇੱਥੇ ਇੱਕ ਪੈਪਸੂ ਰੋਡਵੇਜ ਦੀ ਬੱਸ ਪੀ ਬੀ ਜ਼ੀਰੋ ਤੇਰਾਂ ਏ ਡਬਲਯੂ ਤਰੇਹਠ ਛਿਹੱਤਰ ਜੀ, ਜਿਹਨੂੰ ਡਰਾਈਵਰ ਕੇਵਲ ਕਾਂਤ ਚਲਾ ਰਿਹਾ ਸੀਗਾ ਜੀ।
ਹੂੰ। ਹੂੰ। ਅੱਛਾ ਜੀ।
ਇਹਨਾਂ ਨੇ ਜਦੋਂ ਇਹ ਖੜ੍ਹੇ ਆਪਦੇ ਗੱਲਾਂ ਬਾਤਾਂ ਕਰ ਰਹੇ ਸੀਗੇ ਜੀ ਉੱਥੇ, ਇਹਨਾਂ ਦੀ ਬੱਸ ਤੋਰੀ ਅਤੇ ਮੇਰੇ ਬੱਸ ਇਹਦੇ ਉੱਤੇ ਚੜ੍ਹ ਗਈ ਜੀ, ਜਿਹਦੇ ਕਾਰਨ ਇਹਦੀ ਮੌਤ ਹੋ ਗਈ ਜੀ।
ਹੂੰ। ਹੂੰ।
ਕੋਈ ਬ੍ਰੇਕ ਫੇਲ ਹੋਣ ਕਾਰਨ ਕੀ ਬਣਿਆ ਕਿ ਬ੍ਰੇਕ ਫੇਲ ਸੀ ਜਾਂ ਕੀ?
ਬ- ਬਸ।
ਉਹ ਹਜੇ ਮਕੈਨਿਕ ਤੋਂ ਚੈੱਕ ਕਰਾਵਾਂਗੇ ਜੀ ਬ੍ਰੇਕਾਂ ਬਾਰੇ, ਤਾਂ ਹਜੇ ਤੱਕ ਅਸੀਂ ਮਕੈਨਿਕੀ ਰਿਪੋਰਟ ਲਵਾਂਗੇ।
ਅੱਛਾ, ਉਹ ਕੀ ਦੱਸਿਆ ਜਾ ਰਿਹਾ ਵੈਸੇ ਉਹ ਗ-
ਇਹਦੇ ਹਾਂ ਸਰਸਰੀ ਇਹ ਪਤਾ ਲੱਗਿਆ ਵੀ ਇਹ ਕਹਿੰਦੇ ਨੇ ਵੀ ਇਹਦੇ ਬ੍ਰੇਕ ਫੇਲ ਹੋ ਗਏ ਨੇ ਜੀ, ਜਿਹਦਾ ਕਰਕੇ ਬੱਸ ਰੁਕੀ ਨਹੀਂ।
ਅੱਛਾ, ਬੱਸ ਦੇ।
ਬੱਸ ਥੋੜ੍ਹੀ ਦੂਰ ਹੀ ਚੱਲੀ ਸੀ ਹਜੇ ਕਾਊਂਟਰ ਤੋਂ।
ਅੱਛਾ ਜੀ।
ਹਾਂਜੀ।
ਸਰ, ਰੋਡ 'ਤੇ ਜਾ ਰਹੀ ਸੀ ਬੱਸ, ਸਵਾਰੀਆਂ ਦੀ ਭਰੀ ਸੀਗੀ?
ਨਹੀਂ, ਰੋਡ 'ਤੇ ਨਹੀਂ ਜਾ ਰਹੀ ਸੀ ਜੀ, ਕਾਊਂਟਰ ਤੋਂ ਚੱਲੀ ਸੀ, ਬੱਸ ਸਟੈਂਡ 'ਚ ਹੀ ਸੀਗੀ ਬੱਸ।
ਹੂੰ। ਓਕੇ।
ਬੱਸ ਸਟੈਂਡ 'ਚ।
ਹਾਂਜੀ, ਬੱਸ ਸਟੈਂਡ ਦੇ ਵਿੱਚ ਸੀਗੀ ਜੀ ਇਹ।
ਉਮਰ ਕਿੰਨੀ ਹੈ ਸਰ ਜਿਹਦੀ ਡੈਥ ਹੋਈ ਹੈਗੀ?
ਛੱਤੀ ਕੁ ਸਾਲ ਉਮਰ ਹੈ ਜੀ ਇਹਦੀ।
ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਗੁਰੂ ਨਾਨਕਪੁਰੇ ਮੁਹੱਲੇ ਦਾ ਰਹਿਣ ਵਾਲਾ ਹੈ।
ਹੂੰ।
ਜਾਂ ਕੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ?
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਹਾਂ, ਇਹਦੇ ਰਿਸ਼ਤੇਦਾਰਾਂ ਦੇ ਇਹਦੇ ਜਿਹੜੇ ਦੀ ਮੌਤ ਹੋਈ ਹੈ ਜੀ ਆਪਣੇ ਦੀ ਰਜੇਸ਼ ਕੁਮਾਰ ਦੀ, ਇਹਦੇ ਰਿਸ਼ਤੇਦਾਰਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰ ਰਹੇ ਜੀ।
ਹੂੰ। ਹੂੰ। ਅੱਛਾ ਜੀ।
ਠੀਕ।
ਹਾਂਜੀ।